ਪੰਦਰਾਂ ਕਿਲੋ ਦੁੱਧ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣੀਆਂ, ਜ਼ਿਲ੍ਹਾ ਮੋਗਾ, ਨੇੜੇ ਬੱਧਨੀ ਸ਼ਹਿਰ ਰਹਿ ਜਾਂਦਾ। ਇੱਕ ਸਾਈਡ ਰਾਊਕੇ, ਇੱਕ ਸਾਈਡ ਚੜੈਕ, ਇਹ ਆਂਢ ਗੁਆਂਢ ਦੇ ਪਿੰਡ ਆ। ਰਣੀਏ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕਾਫੀ ਗਿਣਤੀ 'ਚ ਬਾਈ ਹੁਣਾਂ ਦੇ ਘਰੇ ਪਸ਼ੂ ਰੱਖੇ ਹੋਏ ਆ, ਗਾਵਾਂ ਮੱਝਾਂ ਦੋਵੇਂ ਕਿਸਮ ਦੇ ਹੀ ਪਸ਼ੂ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਸੇਲ ਕਰਨੇ ਆ। ਇੱਕ ਆ ਜਿਹੜੀ ਤੁਸੀਂ ਸਕਰੀਨ ਦੇ ਸਾਹਮਣੇ ਤਾਜੀ ਸੂਈ ਵਹਿੜ ਵੇਖ ਰਹੇ ਆ ਤੇ ਇੱਕ ਆ ਵੱਛੀ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਆ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਈਏ।
ਨਾਮ ਬਾਈ ਜਗਸੀਰ ਸਿੰਘ, ਪਿੰਡ ਰਣੀਆਂ।
ਫੋਨ ਨੰਬਰ ਦੱਸ ਦਈਏ ਜੀ।
ਫੋਨ ਨੰਬਰ ਉਨਾਸੀ ਸੱਤ ਤੇਤੀ ਅਠੱਤੀ ਇੱਕ ਛਿਆਨਵੇਂ।
ਇੱਕ ਵਾਰੀ ਫੇਰ ਦੱਸ ਦਈਏ।
ਉਨਾਸੀ ਸੱਤ ਤੇਤੀ ਅਠੱਤੀ ਇੱਕ ਛਿਆਨਵੇਂ।
ਕਿੰਨਵਾਂ ਸੂਆ ਜੀ?
ਦੂਜੇ ਸੂਏ ਵਹਿੜ ਹੈ ਬਾਈ।
ਸੂਈ ਨੂੰ ਸਮਾਂ?
ਸੂਈ ਨੂੰ ਬਾਈ ਅੱਜ ਪੰਜ ਦਿਨ ਹੋ ਗਏ, ਬੌਲੇ ਜੀ ਹੈ।
ਕਿੰਨਾ ਬੌਲਾ?
ਬੌਲਾ ਬਾਈ ਪੰਦਰਾਂ ਲੀਟਰ ਤਿਆਰ ਆ, ਕੋਈ ਮਰਜ਼ੀ ਬੰਦਾ ਦੋ ਵਾਰੀ ਦੋ ਟਾਈਮ ਚੋ ਕੇ ਵੇਖ ਲਿਆ, ਆਪਦੀ ਤਸੱਲੀ ਕਰ ਲਈ ਭਾਵੇਂ।
ਕਿੰਨਾ ਕੁ ਪਿਆ ਜੀ?
ਇਹ ਬਈ ਸੇਵਾ ਨਾਲ ਹਜੇ ਪਾਇਆ ਸੀ ਕੁਛ ਨਹੀਂਗਾ, ਵੀਹ ਲੀਟਰ ਵੀ ਕਰ ਸਕਦੀ ਹੈ। ਗਾਂ ਦੇ ਥਣ ਥਣ ਹਵਾਨਾ ਬੜਾ ਚੰਗਾ ਤੇ ਥਣ ਥਣ ਬਹੁਤ ਚੰਗਾ, ਚਵਾਈ ਨੂੰ ਗੰਨੇ ਵਰਗੀ ਧਾਰ।
ਕੱਢੀਏ ਬਾਹਰ। ਸੂਆ ਕਿੰਨਵਾਂ?
ਦੂਜਾ ਦੂਜਾ ਬਾਈ।
ਦੂਜੇ ਸੂਏ ਸੂਈ ਹੈ। ਬਾਈ ਕਹਿੰਦਾ ਪੰਜਾਂ ਦਿਨਾਂ ਦੀ ਸੂਈ ਥੱਲੇ ਪੰਦਰਾਂ ਕਿਲੋ ਬੌਲੀ ਤਿਆਰ ਹੈ। ਜਿਹਦੇ
ਹੁਣ ਚੋਈ ਵੀ ਆ ਗਾਂ ਪੂਰੀ, ਉਸ ਹਿਸਾਬ ਨਾਲ ਵੀਡੀਓ ਆਪਾਂ ਆਹ ਵੇਲੇ ਬਣਾ ਰਹੇ ਹਾਂ ਦਸ ਮਿੰਟ।
ਜਿਹਦੇ ਪਸੰਦ ਆਊ ਭਾਵੇਂ ਦੋ ਟਾਈਮ ਚੋ ਕੇ ਲੈ ਜਾਓ। ਦਸ ਵੱਜ ਕੇ ਉਣੰਜਾ ਮਿੰਟ ਤੇ ਵੀਡੀਓ ਬਣਾ ਰਹੇ ਆ, ਗਿਆਰਾਂ ਵਜਣ ਚ ਅਜੇ ਗਿਆਰਾਂ ਮਿੰਟ ਪਏ ਆ। ਜੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਆਥਣੇ।
ਪੂਰਾ ਭਰਿਆ ਹੁੰਦੀ ਆ ਹਵਾਨਾ ਫੁੱਲ,
ਹੂੰ, ਸਹੀ ਹੈ ਜੀ। ਹਵਾਨਾ ਬੌਲੇ ਨਾਲ ਭਰਿਆ ਹੋਣਾ ਸੀ। ਬਾਕੀ ਗੱਭਣ ਪਸ਼ੂ ਦਾ ਵਹਿਮ ਹੁੰਦਾ, ਸੂਏ ਸਵਾਏ ਪਸ਼ੂ ਦਾ ਕਾਹਦਾ ਵਹਿਮ?
ਚੋ ਕੇ ਤਸੱਲੀ ਕਰ ਲਿਆ ਅਗਲਾ ਆਪਦੀ ਦੋ ਟਾਈਮ।
ਹੂੰ, ਕੋਈ ਓਹਲਾ ਤਾਂ ਰਹਿ ਹੀ ਨਹੀਂ ਜਾਂਦਾ ਸੂਏ ਪਸ਼ੂ 'ਚ। ਜਿਹੜਾ ਕੁਛ ਹੈ ਤੁਹਾਡੇ ਸਾਹਮਣੇ ਹੈ।
ਨਾੜਾਂ ਨੂੜਾਂ ਸੀਲ ਠੰਡੀ, ਬਾਕੀ ਐ ਜਿਵੇਂ ਮਰਜ਼ੀ ਬੈਠਾ ਰਹੇ,
ਸੀਲ ਸਾਊ ਫੁੱਲ ਹੈ, ਪੰਦਰਾਂ ਕਿਲੋ ਬੌਲੀ ਰੈਡੀ ਹੈ।
ਜਿਵੇਂ ਮਰਜ਼ੀ ਬੈਠਾ ਰਵੇ, ਕੋਈ ਹਵਾਨੇ ਹੂਨੇ ਤੇ ਨਾੜਾ
ਹੂੰ, ਥਣ ਬਹੁਤ ਸੋਹਣੇ ਆ, ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ। ਹਵਾਨਾ ਸਾਰਾ ਬਰੀਕ ਬਰੀਕ ਵੇਨਜ਼ ਨਾਲ ਭਰਿਆ ਪਿਆ।
ਨਾ,
ਕ੍ਰਾਸ ਅੰਗ ਆ, ਮੱਝ ਵਰਗਾ ਦੁੱਧ ਹੋਊ ਚਿੱਟਾ।
ਠੰਡੀ ਸੀਲ ਆ, ਜਿੱਥੇ ਮਰਜ਼ੀ ਬੈਠਾ ਰਹੇ।
ਸੀਲ ਸਾਊ ਫੁੱਲ ਆ, ਭਾਵੇਂ ਸਿੱਧੇ ਪਾਸੇ ਦੀ ਬਹਿ ਕੇ ਅਗਲਾ ਚਵਾਈ ਕਰ ਲੇ, ਭਾਵੇਂ ਪੁੱਠੇ ਪਾਸੇ ਦੀ ਬਹਿ ਕੇ ਚਵਾਈ ਕਰ ਲੇ। ਫੋਟ ਸ਼ੰਗ ਭੋਰਾ ਵੀ ਨਹੀਂ। ਮੱਝ ਵਾਲਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ। ਸ਼ਾਮ ਦੀ ਚਵਾਈ ਸਾਰਾ ਦਿਨ ਪਿਆ। ਗਿਆਰਾਂ ਵਜਣ ਚ ਹਜੇ ਗਿਆਰਾਂ ਮਿੰਟ ਪਏ ਆ। ਜੇ ਕਿਤੇ ਹੱਥ ਨੇ ਸ਼ਾਮ ਦੇ ਵੇਲੇ ਵੀਡੀਓ ਬਣਾਉਂਦੇ, ਹਵਾਨਾ ਬੌਲੇ ਨਾਲ ਭਰਿਆ ਹੋਣਾ ਸੀ। ਬੌਲੇ ਦੀ ਵੀਰ ਕਹਿੰਦਾ ਗਰੰਟੀ ਆ, ਪੰਦਰਾਂ ਕਿਲੋ ਤਿਆਰ ਹੈ।
ਦੋ ਟਾਈਮ ਚੋ।
ਭਾਵੇਂ ਚੋ ਕੇ ਲਿਜਾਓ ਚਾਰ ਟਾਈਮ, ਪੰਜ ਟਾਈਮ, ਜਿੰਨੇ ਟਾਈਮ ਮਰਜ਼ੀ ਤੁਹਾਡਾ ਜੀ ਕਰਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ।
ਧਾਰ ਧੂਰ ਬਹੁਤ ਮੋਟੀ ਆ।
ਧਾਰ ਮੋਟੀ ਹੈ, ਹਵਾਨੇ ਤੇ ਲੈਫਟ ਰਾਈਟ ਦੋਨੀ ਸਾਈਡ ਹੀ ਮੋਟੀਆਂ ਵੇਨਜ ਹੈ। ਕੱਦ ਵੱਡਾ, ਵਜਨ ਬਹੁਤ, ਗਰਮੀ ਰਹਿਤ, ਦੂਜਾ ਸੂਆ, ਤਾਜੀ ਸੂਈ ਵੈੜ ਤੇ ਮਗਰ ਵੀ ਵੱਛੀ ਹੈ, ਫੀਮੇਲ ਕਾਫ ਬਛੜੀ। ਵੀਹ ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪੈ ਜੂ ਜੇ ਅਗਲਾ ਵਧੀਆ ਸੇਵਾ ਕਰ ਲੈਂਦਾ। ਮੁੱਲ ਬਾਈ ਜਾਇਜ਼ ਆ।
ਪਾਇਆ ਵੀ ਮੁੱਲ ਯਾਰ ਬਈ ਕਰਾਉਣ ਨੂੰ ਤਾਂ ਭਾਵੇਂ ਅੱਸੀ ਕਰਾ ਲਾ, ਪਚਾਸੀ ਕਰਾ ਲਾ, ਵੀ ਸੱਤਰ ਹਜ਼ਾਰ ਦੀ ਹਾਂ ਜਾਂ ਨਾ, ਬਸ ਛੋਟ ਹੀ ਹੋਣੀ ਆ ਉਹਦੇ ਚ।
ਠੀਕ ਹੈ।
ਹਾਂ,
ਮੁੱਲ ਬਾਈ ਕਹਿੰਦਾ ਅੱਸੀ ਹਜ਼ਾਰ, ਪਚਾਸੀ ਹਜ਼ਾਰ, ਜਿੰਨਾ ਮਰਜ਼ੀ ਕਰਾ ਲਓ, ਸੱਤਰ ਹਜ਼ਾਰ ਚੋਂ ਵੀਰ ਕਹਿੰਦਾ ਛੋੜ ਹੋਣੀ ਹੈ।
ਹਾਂ ਜਾਂ ਨਾ ਹੀ ਆ ਬਸ, ਉਹੀ ਫੋਨ ਲਾਵੇ ਵੀਰ ਜੀ ਨੇ ਬਸ।
ਹਾਂ ਜਾਂ ਨਾ ਵਾਲਾ ਮੁੱਲ, ਯੈਸ ਨੋ ਵਾਲਾ ਮੁੱਲ ਹੀ ਆ। ਵੀਰ ਕਹਿੰਦਾ ਉਹੀ ਭੈਣ ਭਰਾ ਫੋਨ ਲਾਵੇ। ਪੂਰੀ ਵੱਡੀ ਵਹਿੜ ਆ, ਵਜਨ ਵਾਲੀ ਹੈ, ਤਾਜੀ ਸੂਈ ਹੈ, ਵੀਹ ਕਿਲੋ ਦੁੱਧ ਪਿਆ ਜੂ, ਮਗਰ ਵੱਛੀ ਤੇ ਦੁੱਧ ਮੱਝ ਵਰਗਾ ਚਿੱਟਾ ਆਊ ਜਾਵਾਂ। ਦੋ ਨੰਬਰ ਤੇ ਆ ਜਾਈਏ ਬਾਈ।
ਇਹ ਖੀਰੀ ਵੱਛੀ ਆ ਬਈ, ਅਠਾਰਾਂ ਮਹੀਨਿਆਂ ਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਇਹ ਵੀ ਆਪਾਂ ਸੇਲ ਕਰਨੀ ਆ, ਮੂੰਹੋਂ ਦੰਦ ਵਿਖਾਉਣੇ ਤਾਂ ਵਿਖਾ ਦਿੰਦੇ ਆਪਾਂ ਮਗਰ।
ਦੋਸਤੋ, ਖੀਰੀ ਵੱਛੀ, ਦੁੱਧ ਵਾਲੇ ਦੰਦ। ਠੀਕ ਹੈ ਜੀ। ਆ ਮੋਗੇ ਜੀ ਕਿਵੇਂ ਬਾਈ?
ਇਹ ਬਾਈ ਟੀਕੇ ਲੱਗੇ ਹੋਏ ਆ, ਕਾਲੇ ਹੋ ਗਏ, ਝੜ ਜਾਣੇ ਆ ਉਹ ਤਾਂ ਵੀ, ਝੜ ਚੱਲੇ ਬਹੁਤ ਸੀਗੇ, ਝੜ ਗਏ, ਥੋੜੇ ਹੀ ਰਹਿ ਗਏ ਬਸ ਹੁਣ ਵੀ।
ਠੀਕ ਹੈ।
ਮੌਕੇ ਜ਼ਰੂਰ ਹੈਗੇ, ਆਪਾਂ ਦੱਸ ਦਿੰਦੇ ਅਗਲੇ ਨੂੰ, ਮੁੜ ਕੇ ਅਗਲਾ ਕਵੇ। ਹਾਂ, ਮੁੱਲ ਮੁੱਲ ਇਹਦਾ ਬਾਈ ਵੀਹ ਹਜ਼ਾਰ ਰੁਪਈਆ, ਹਾਂ ਜਾਂ ਨਹੀਂ।
ਮੁੱਲ
ਕਰਾਉਣ ਨੂੰ ਪੱਚੀ ਕਰਾ ਲਾ, ਤੀਹ ਕਰਾ ਲਾ, ਵੀ ਬਸ ਵੀਹ ਹਜ਼ਾਰ ਦੀ ਦੇਣੀ ਹੈ।
ਠੀਕ ਹੈ। ਠੀਕ ਹੈ ਜੀ।
ਹਾਂ
ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ, ਡੱਬੀ ਪ੍ਰਿੰਟ ਵਾਲੀ।
ਹਾਂ, ਬਹੁਤ ਚੰਗੀ, ਕੱਦ ਕਾਠ ਪੂਰਾ ਬੱਚੇ ਦਾ।
ਹੂੰ, ਗਰੋਥ ਬਹੁਤ ਚੰਗੀ ਆ, ਸੀਵਨ ਲੈਣ ਦੇ ਬਿਲਕੁਲ ਯੋਗ ਹੈ। ਮੌਕੇ ਹੈਗੇ ਆ, ਪਰ ਵੀਰ ਕਹਿੰਦਾ ਕਾਲੇ ਹੋ ਗਏ ਆ। ਬਾਕੀ ਤੁਸੀਂ ਵੇਖ ਹੀ ਰਹੇ ਆ ਸਕਰੀਨ ਤੇ, ਇੰਜੈਕਸ਼ਨ ਵੀਰ ਕਹਿੰਦਾ ਲੱਗਿਆ ਹੋਇਆ,
ਹਾਂ, ਲੱਗੇ ਹੋਏ ਆ, ਬਾਕੀ ਹੋਮੋਪੈਥਿਕ ਦਵਾਈ ਦਿੱਤੀ ਸੀ ਅਸੀਂ।
ਹੋਮੋਪੈਥਿਕ ਵੀ ਵੀਰ ਕਹਿੰਦਾ ਦਵਾਈ ਦਿੱਤੀ ਵੀ, ਇਹ ਝੜ ਚੱਲੇ ਆ। ਇਹ ਵੀਹ ਹਜ਼ਾਰ ਦੀ ਦੇ ਦੇਣੀ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਹੈ, ਇੱਕ ਨੰਬਰ ਟੌਪ ਦੀ ਵਹਿੜ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਵਹਿੜ ਲੈਣੀ ਆ, ਬਹੁਤ ਚੰਗੀ ਵਹਿੜ ਆ, ਗਰਮੀ ਰਹਿਤ, ਮੱਝ ਵਰਗਾ ਦੁੱਧ ਆਊ, ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਚੋ ਕੇ ਲੈ ਜਾਓ। ਪੰਦਰਾਂ ਕਿਲੋ ਬੌਲੀ ਤਿਆਰ ਹੈ, ਕੋਈ ਨਿੱਕੀ ਮਰੀ ਹੰਬੀ ਜੀ ਵਹਿੜ ਨਹੀਂ, ਪੂਰੀ ਵੱਡੇ ਕੱਦ ਕਾਠ ਵਾਲੀ, ਵਜਨ ਵਾਲੀ ਹੈ। ਬਾਕੀ ਥਣ ਭਾਂਡੇ ਦੀ ਵੀ ਸਾਫ ਸੁਥਰੀ ਆ, ਹਵਾਨਾ ਵੀ ਕਰਮ ਵਾਲੀ ਨੇ ਸੋਹਣਾ ਵੱਡਾ ਤਿਆਰ ਕੀਤਾ। ਮੁੱਲ ਪਝੱਤਰ ਹਜ਼ਾਰ, ਅੱਸੀ ਹਜ਼ਾਰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਸੱਤਰ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ, ਵਿੱਚੋਂ ਛੋੜ ਕਰੂੰਗਾ। ਪੂਰੀ ਵੱਡੀ ਵਹਿੜ, ਦੂਜਾ ਸੂਆ, ਵੀਹ ਕਿਲੋ ਦੁੱਧ ਪਿਆ ਜੂ। ਵੀਹ ਕਿਲੋ ਦੁੱਧ ਵਾਲੀ ਮੱਝ ਲੈਨੇ ਆ, ਪਹਿਲੀ ਗੱਲ ਤਾਂ ਛੇਤੀ ਮਿਲਦੀ ਨਹੀਂ, ਜੇ ਮਿਲ ਵੀ ਗਈ ਡੇਢ ਪੌਣੇ ਦੋ ਲੱਖ ਦੀ ਮਿਲਦੀ ਆ, ਤੇ ਮੱਝ ਵਰਗਾ ਦੁੱਧ ਆਉਣਾ, ਸੱਤਰ ਹਜ਼ਾਰ ਚੋਂ ਮਾਣ ਕਰ ਦੂ ਬਾਈ। ਫੋਨ ਨੰਬਰ ਸਕਰੀਨ ਤੇ, ਤੇ ਇੱਕ ਖੀਰੀ ਵੱਛੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।